ਮੇਰੇ ਵੀਰ, ਮੇਰੀਆਂ ਭੈਣਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਵੀਰੋ, ਮੈਂ ਅੱਜ ਕਾਫੀ ਟਾਈਮ ਤੋਂ ਪ੍ਰਧਾਨ ਜੀ ਨੂੰ ਫੋਨ ਲਾ ਰਿਹਾ ਸੀ ਕਿ ਕੁਝ ਪਿੰਡਾਂ 'ਚੋਂ ਮੈਨੂੰ ਫੋਨ ਆ ਰਹੇ ਸੀ ਕਿ ਸਾਨੂੰ ਕੋਈ ਐਡ ਹੀ ਨਹੀਂ ਦੇ ਰਿਹਾ ਜਾਂ ਕੋਈ ਸਾਨੂੰ ਕੰਮ ਨਹੀਂ ਮਿਲ ਰਿਹਾ। ਸਾਨੂੰ ਕਾਫੀ ਮੁਸ਼ਕਲਾਂ ਸੀ ਕਿਉਂਕਿ ਅੱਜ ਪ੍ਰਧਾਨ ਜੀ ਦੀ ਤਰੀਕ ਸੀ ਤੇ ਉਹਨਾਂ ਨੂੰ ਟਾਈਮ ਲਿਆ ਸੀ ਮੈਂ ਉਹਨਾਂ ਕੋਲੋਂ, ਪਰ ਮੈਨੂੰ ਇੰਨਾ ਨਹੀਂ ਪਤਾ ਸੀ ਵੀ ਜੋ ਸਾਡੇ ਵਰਕਰ ਵੀ ਕੁਝ ਕਾਫੀ ਗਲਤੀਆਂ ਕਰ ਰਹੇ ਨੇ। ਜੋ ਅੱਜ ਗਲਤੀ ਦਾ ਸਾ- ਤੁਸੀਂ ਸਾਹਮਣੇ ਅਹਿਸਾਸ ਕਰਨਾ ਚਾਹੀਦਾ, ਕਿਉਂਕਿ ਅੱਗੇ ਕਿਸੇ ਵੀ ਵਰਕਰ ਨੂੰ ਮੰਗ ਪੱਤਰ ਚਾਹੀਦਾ, ਕੁਛ ਚਾਹੀਦਾ, ਮੈਨੂੰ ਫੋਨ ਕਰਕੇ ਮੰਗ ਪੱਤਰ ਮੇਰੇ ਕੋਲ ਲੈ ਸਕਦਾ। ਮੰਗ ਪੱਤਰ 'ਚ ਕੋਈ ਗਲਤੀ ਨਹੀਂ ਹੋਏਗੀ, ਨਹੀਂ ਤੁਹਾਨੂੰ ਵਾਪਸ ਦੁਬਾਰਾ ਜਾਣਾ ਪਏਗਾ, ਮੰਗ ਪੱਤਰ ਨੂੰ ਤੁਹਾਨੂੰ ਜਮ੍ਹਾਂ ਅਸੀਂ ਨਹੀਂ ਕਰਾਵਾਂਗੇ। ਜੋ ਅੱਜ ਹੋਇਆ, ਅਸੀਂ ਉਸ ਗੱਲ ਦੀ ਬੇਇੱਜ਼ਤੀ ਸਮਝਦੇ ਹਾਂ। ਪ੍ਰਧਾਨ ਜੀ, ਅੱਗੇ ਤੋਂ ਇਹ ਗੱਲ ਨਹੀਂ ਹੋਣ ਦਿਆਂਗੇ। ਕੋਈ ਵੀ ਵਰਕਰ ਇਹੋ ਜਿਹੀ ਗਲਤੀ ਨਾ ਕਰੇ ਜਿਨ੍ਹਾਂ ਨਾਲ ਸਾਡੇ ਪ੍ਰਧਾਨ ਜੀ ਨੂੰ ਕੋਈ ਮੁਲਾਜ਼ਮ ਜਾਂ ਕੋਈ ਗਲਤ ਬੋਲੇ, ਨਾ ਅਸੀਂ ਬੋਲਣ ਦਿਆਂਗੇ। ਇਸ ਤੇ ਸਾਨੂੰ ਕਰਨਾ ਪਿਆ ਤਾਂ ਅਸੀਂ ਧਰਨਾ ਵੀ ਬਹੁਤ ਤਗੜਾ ਰੱਖਾਂਗੇ, ਕਿਉਂਕਿ ਮੁਲਾਜ਼ਮ ਹਰ ਟਾਈਮ ਇਹੋ ਜਿਹੇ ਵਰਕ ਵਰਈਆ ਨਹੀਂ ਕਰਨ ਦਿਆਂਗੇ ਵਰਈਆ ਸੀ, ਕਿਉਂਕਿ ਕੋਈ ਵੀ ਸਾਡਾ ਵਰਕਰ ਗਲਤੀ ਨਾ ਕਰੇ ਜਿੰਦਾ ਨਾਲ ਸਾਨੂੰ ਇਹ ਸਾਨੂੰ ਭੁਗਤਣਾ ਪਵੇ ਜਾਂ ਪ੍ਰਧਾਨ ਜੀ ਨੂੰ ਭੁਗਤਣਾ ਪਵੇ। ਇਹ ਕੰਮ ਅੱਗੇ ਤੋਂ ਨਹੀਂ ਹੋਣਾ ਚਾਹੀਦਾ। ਜੋ ਵੀ ਆਉਂਦਾ ਫੋਨ ਕਰਕੇ ਆਵੇ, ਮੰਗ ਪੱਤਰ ਲੈ ਕੇ ਆਵੇ, ਕੋਈ ਕਿਸੇ ਦਾ ਕਾਗਜ਼ ਨਹੀਂ ਪੂਰਾ ਪੂਰਾ। ਸਾਡੇ ਬਲਾਕ ਗੁਰੂ ਸਾਹਿਬ ਤੋਂ ਅਜੀਤ ਘਾਰੂ ਜੀ ਆਪਣੇ ਵਿਚਾਰ ਰੱਖਣਗੇ ਜੀ।
ਸਾਥੀਓ, ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਬੱਗਾ ਸਿੰਘ ਦੇ ਨਾਲ ਦੋ ਹਜ਼ਾਰ ਪੰਜ ਤੋਂ ਜੁੜਿਆ ਹਾਂ ਤੇ ਫਿਰ ਮੈਂ ਇਹਦੇ ਜੋ ਚਮਤਕਾਰ ਦੇਖੇ ਨੇ, ਮੇਰੇ ਖਿਆਲ ਵੀ ਅੱਜ ਤੱਕ ਅਸੀਂ ਕਿਤੇ ਹੋਰ ਦੇ ਨਹੀਂ ਦੇਖੇ, ਕਿਸੇ ਵੀ ਪਾਰਟੀ ਨਾਲ ਤੁਰ ਕੇ ਨਹੀਂ ਦੇਖ ਸਕੇ। ਔਰ ਸਾਡੇ ਇੱਥੇ ਪਿੰਡ ਭਾਟੇ ਦਾ ਕੋਈ ਮਲਾ- ਮਾਮਲਾ ਸੀਗਾ ਜੋਬ ਕਾਰਡ ਬਣਾਉਣ ਦਾ। ਉਹ ਜੋਬ ਕਾਰਡ ਬਣਾਉਣ ਦੇ ਲਈ ਐਸਡੀਐਮ ਕੋਲੇ ਆਏ, ਇੱਥੇ ਬੀਡੀਓ ਸਾਹਿਬ ਕੋਲੇ ਆਏ ਤੇ ਇਹਨੇ ਦਿੱਤਾ ਜਵਾਬ, ਕਹਿੰਦਾ ਸਰਪੰਚ ਕੋਲੇ ਜਾਓ। ਜਦੋਂ ਉਹ ਸਰਪੰਚ ਕੋਲੇ ਗਏ ਤੇ ਉਹ ਕਹਿਣ ਲੱਗਾ ਕਿ ਇਹ ਨਹੀਂ ਹੋ ਸਕਦਾ। ਫਿਰ ਅਸੀਂ ਉਹਨਾਂ ਨੇ ਸਾਨੂੰ ਬੈਂਕ 'ਚ ਭੇਜਿਆ ਤੇ ਬੈਂਕ ਵਾਲਿਆਂ ਨੇ ਕੀ ਕੀਤਾ, ਇੱਕ ਸਾਡਾ ਜੋਬ ਕਾਰਡ ਪਾੜ ਕੇ ਨਾ ਸੁੱਟ ਦਿੱਤਾ। ਜਦੋਂ ਜੋਬ ਕਾਰਡ ਪਾੜ ਕੇ ਸੁੱਟਿਆ, ਪਿੰਡ ਭਾਟੇ ਦਾ ਜਨਾਨੀਆਂ ਹੀ ਭੈਣਾਂ ਮੇਰੇ ਨਾਲ, ਜਿਵੇਂ ਇਹ ਭੈਣਾਂ ਖੜੀਆਂ ਨੇ, ਤਾਂ ਮੈਂ ਪ੍ਰਧਾਨ ਬੱਗਾ ਸਿੰਘ ਨੂੰ ਕਿਹਾ, ਪ੍ਰਧਾਨ ਜੀ, ਆਹ ਕੰਮ ਹੋਇਆ। ਕਹਿੰਦਾ ਇਹਨਾਂ ਨੂੰ ਅਧਿਕਾਰ ਨਹੀਂ ਹੈਗਾ ਜੋਬ ਕਾਰਡ ਪਾੜਨ ਦਾ, ਤੇ ਤੁਸੀਂ ਨਾ ਉਹਨਾਂ ਜਨਾਨੀਆਂ ਨੂੰ ਕਹਿ ਕੇ ਜੋ ਹੁੰਦਾ ਕਾਰਵਾਈ ਕਰੋ ਸ਼ੁਰੂ।
ਮੀਟਿੰਗ ਤੇ ਆ ਮੈਂ, ਰੁਕ ਕੇ ਕਰਦੀ ਗੱਲ। ਰੁਕ ਕੇ ਕਰਦੀ ਗੱਲ, ਮੈਂ ਮੀਟਿੰਗ ਤੇ ਆ।
ਛੋਟੀ ਗੱਲ ਕਰ ਲਓ, ਛੇਤੀ ਗੱਲ ਕਰ ਲਓ, ਛੋਟੀ।
ਸਾਥੀਓ, ਜਦੋਂ ਅਸੀਂ ਬੀਡੀਓ ਸਾਹਿਬ ਕੋਲੇ ਆਏ, ਨਾਲ ਰ- ਰੰਗਾ ਸਿੰਘ ਸੀਗਾ ਤੇ ਨਾਲ ਸਾਡੇ ਸੀਗੇ ਬਾਬਾ ਦੌਲਾ ਜੀ, ਤੇ ਇਹ ਇਹਨਾਂ ਨੇ ਕੀ ਕੀਤਾ, ਸਾਡੇ ਨਾਲ
ਆਇਆ ਹੋਣਾ ਮੈਂ। ਹਾਂ।
ਹਾਂਜੀ ਹਾਂਜੀ ਹਾਂਜੀ
ਇੰਨੀ ਚਾਰ ਸੌ ਵੀਹ ਕੀਤੀ ਕਿ ਪੁਲਿਸ ਮੰਗਾ ਲਈ ਵੀ ਇਹ ਸਾਡੇ ਨਾਲ ਧੱਕਾ ਕਰ ਰਹੇ ਨੇ ਬੀਡੀਓ ਸਾਹਿਬ ਨੇ।
ਅੰਦਰ ਲੈ ਆ, ਅੰਦਰ
ਜਦੋਂ ਪੁਲਿਸ
ਠੀਕ ਹੈ ਜੀ।
ਲੈ ਆ ਗੱਡੀ।
ਆਈ ਤੇ ਅਸੀਂ ਪ੍ਰਧਾਨ ਬੱਗਾ ਸਿੰਘ ਨੂੰ ਮੈਸੇਜ ਲਾਇਆ, ਪ੍ਰਧਾਨ ਬੱਗਾ ਸਿੰਘ ਨੇ ਵੀ ਆਪਦੀ ਪਾਵਰ ਲਾਈ ਪੂਰੀ, ਤਾਂ ਇੱਥੇ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਵਾਪਸੀ ਭੱਜਣਾ ਪਿਆ, ਕਿਉਂਕਿ ਇਕੱਠ ਦੇ ਹੋਣ ਦੇ ਬਾਵਜੂਦ। ਜੇਕਰ ਸਾਡਾ ਇਕੱਠ ਨਾ ਹੁੰਦਾ ਤਾਂ ਹੋ ਸਕਦਾ ਅਸੀਂ ਉਸ ਦਿਨ ਹੀ ਜੇਲ੍ਹਾਂ ਵੇਖ ਸਕਦੇ ਸੀਗੇ। ਅਸੀਂ ਇਹਦੀ ਪਾਵਰ ਨੂੰ ਸਮਝਦੇ ਹੋਏ ਅੱਜ ਤੱਕ ਇਹਦੇ ਨਾਲ ਖੜ੍ਹੇ ਹਾਂ। ਜੋ ਵੀ ਇਹ ਕਰ ਰਹੇ ਨੇ ਬਹੁਤ ਵਧੀਆ ਸਮਾਜ ਵਾਸਤੇ ਕਰ ਰਹੇ ਨੇ, ਗਰੀਬਾਂ ਵਾਸਤੇ ਕਰ ਰਹੇ ਨੇ, ਪਰ ਕਿ ਅਸੀਂ ਇਹ ਚਾਹ ਰਹੇ ਹਾਂ ਕਿ ਸਾਡੇ ਲੋਕ ਫਿਰ ਉਸੇ ਤਰ੍ਹਾਂ ਇਕੱਠੇ ਹੋ ਕੇ ਆਪਦੀ ਪਾਵਰ ਨੂੰ ਵਧਾਵਣ। ਇਹਨਾਂ ਕਹਿੰਦਾ ਤਾਂ।
ਬੋਲੋ।
ਠੀਕ ਹੈ, ਉਸ ਪਾਸੇ ਨਾ ਆਵਾਂ,
ਨਹੀਂ ਨਹੀਂ, ਠੀਕ ਹੈ,
ਨਹੀਂ ਨਾ ਉੱਥੇ
ਇਹ ਤਾਂ ਸੂਰਜ ਇੱਥੇ ਹੀ ਹੋ, ਸੂਰਜ
ਕੋਈ ਗੱਲ ਨਹੀਂ, ਸੂਰਜ ਕਰ ਲਾਂਗੇ ਪਾਸੇ।
ਬੋਲੋ ਬੋਲੋ ਬੋਲੋ, ਦੋ ਮਿੰਟ ਬੋਲਣਾ।
ਅੱਛਾ, ਮੈਂ ਜਾਣਾ ਪੈਂਦਾ। ਮੇਰੇ ਬਹੁਤ ਸਤਿਕਾਰਯੋਗ ਮੇਰੀਆਂ ਭੈਣਾਂ, ਮੇਰੇ ਵੀਰ, ਪਿਤਾ ਸਮਾਨ ਬਜ਼ੁਰਗ, ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਪ੍ਰਧਾਨ ਬੱਗਾ ਸਿੰਘ ਜੀ ਬਲਾਕ ਗੁਰੂ ਹਰਸਹਾਏ ਦੇ ਵਿੱਚ ਪਹੁੰਚੇ ਹਨ, ਤਾਂ ਲੋਕਾਂ ਦੀਆਂ ਮੁਸ਼ਕਲਾਂ ਸੀ ਜਿਹੜੀਆਂ ਉਹਨਾਂ ਨੇ ਹੱਲ ਕਰਾਈਆਂ ਨੇ। ਔਰ ਸਾਡੇ ਬੜੇ ਹੀ ਪੁਰਾਣੇ ਸਾਥੀ ਇੱਥੇ ਹੋਰ ਵੀ ਪਹੁੰਚੇ ਨੇ, ਪਿੱਪਲ ਸਿੰਘ ਜੀ, ਬਾਬਾ ਬਾਊ ਰਾਮ ਜੀ, ਜੀਤ ਘਾਰੂ ਜੀ, ਰਤਨ ਸਿੰਘ ਜੀ ਖਾਲਸਾ, ਔਰ ਹੋਰ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਬੂੜ ਸਿੰਘ ਜੀ ਇੱਥੇ ਪਹੁੰਚ ਕੇ ਜਿਨ੍ਹਾਂ ਨੇ ਇਸ ਮੀਟਿੰਗ ਦੇ ਵਿੱਚ ਯੋਗਦਾਨ ਪਾਇਆ। ਸਾਨੂੰ ਇਸੇ ਤਰ੍ਹਾਂ ਹੀ ਜਿਹੜਾ ਇਕੱਠੇ ਹੋ ਕੇ ਇਹਨਾਂ ਮੁਸ਼ਕਲਾਂ ਦਾ ਹੱਲ ਕਢਾਉਣਾ ਪਏਗਾ। ਅਫਸਰਾਂ ਤੋਂ, ਸਰਪੰਚਾਂ ਤੋਂ ਸਾਡੇ ਨਾਲ ਜਿਹੜੀਆਂ ਇਹ ਬੇਈਮਾਨੀਆਂ ਹੋ ਰਹੀਆਂ ਨੇ ਗਰੀਬ ਸਮਾਜ ਨਾਲ, ਤਾਂ ਉਹਨਾਂ ਦਾ ਸਾਨੂੰ ਜਿਹੜਾ ਡਟ ਕੇ ਮੁਕਾਬਲਾ ਕਰਨਾ ਪਏਗਾ। ਕਾਫੀ ਲੰਮੇ ਸਮੇਂ ਤੋਂ ਅਸੀਂ ਕੋਈ ਰੋਸ ਮੁਜ਼ਾਹਰਾ, ਧਰਨਾ ਮੁਜ਼ਾਹਰਾ ਨਹੀਂ ਕੀਤਾ। ਇਸ ਵਾਸਤੇ ਪ੍ਰਧਾਨ ਜੀ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਸਮਾਂ ਦੇਣ, ਅਸੀਂ ਇੱਥੇ ਗੁਰੂ ਸਾਹਿਬ ਦੇ ਵਿੱਚ ਇੱਕ ਹੋਰ ਵੱਡੀ ਵਿਸ਼ਾਲ ਮੀਟਿੰਗ ਕਰਕੇ ਤਾਂ ਲੋਕਾਂ ਨੂੰ ਸਿੱਧੇ ਰਸਤੇ ਪਾਈਏ। ਸਭ ਨੂੰ ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ ਭਾਰਤ।
ਅੱਜ ਮਾਘੀ ਦਾ ਦਿਨ ਆ, ਚੌਦਾਂ ਤਰੀਕ ਆ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ ਦੇ ਵਿੱਚ ਨਵੀਆਂ ਪੰਚਾਇਤਾਂ ਬਣੀਆਂ ਜਿਨ੍ਹਾਂ ਵਿੱਚ ਦਿੱਕਤ ਆਣੀ ਆ, ਤਾਂ ਧਿਆਨ ਨਾਲ ਸੁਣ ਲਓ ਜੀ। ਇੱਕ ਸਿਸਟਮ ਦੇ ਨਾਲ ਪਾਰਟੀ the I card ਬਣਦਾ, ਸਾਰਿਆਂ ਨੂੰ ਬੇਨਤੀ ਆ ਕਿ I card ਜਿਹੜਾ ਹੈਗਾ ਬਣਾਉਣਾ। ਤਾਂ ਉਹਦੇ 'ਚ ਤਿੰਨ ਤਰ੍ਹਾਂ ਦੀਆਂ ਕਮੇਟੀਆਂ ਬਣਨਗੀਆਂ। ਇੱਕ ਬਲਾਕ ਦੀ ਕਮੇਟੀ ਹੋਏਗੀ, ਇੱਕ ਸਰਕਲ ਪ੍ਰਧਾਨ ਜਿਹੜੇ ਹੋਏ ਉਹਨਾਂ ਦੀ ਕਮੇਟੀ ਬਣੇਗੀ, ਇੱਕ ਪਿੰਡ ਦੀ ਜਿਹੜੀ ਟੀਮ ਬਣੀ ਹੋਈ ਆ ਉਹਨਾਂ ਦੀ ਕਮੇਟੀ ਬਣੇਗੀ। ਦੂਸਰੇ ਨੰਬਰ ਤੇ ਆਹ ਤੁਹਾਡੇ ਕੋਲੇ ਇਸ਼ਤਿਹਾਰ ਆ, ਮੈਂ ਇਸ਼ਤਿਹਾਰ ਦੇਣਾ, ਘਰੇ ਜਾ ਕੇ ਪੜ੍ਹ ਲਿਓ ਤੇ ਨਾਲ ਲੇਬਰਾਂ ਨੂੰ ਵੀ ਦੇਣੇ ਆ। ਤੇ ਪਿੰਡਾਂ ਦੇ ਵਿੱਚ ਇੱਕ ਟੂਰ ਰੱਖ ਲਓ ਕਿ ਪੰਜ ਤੋਂ ਲੈ ਕੇ ਸੱਤ ਪਿੰਡ ਜਿਹੜੇ ਹੈਗੇ ਆ ਇੱਕ ਦਿਨ ਵਾਸਤੇ ਇਕੱਠੇ ਕਰਨਾ, ਕਿਉਂਕਿ ਇਸ ਤਿਉਹਾਰ ਦੇ ਵਿੱਚ ਇਕੱਲੀ ਨਰੇਗਾ ਨਹੀਂ ਹੈਗੀ। ਨਰੇਗਾ ਦੀ ਦਿਹਾੜੀ ਦੀ ਪੰਜ ਸੌ ਦੀ ਆਪਾਂ ਸੱਤ ਸੌ ਦੀ ਮੰਗ ਕੀਤੀ ਆ। ਜਿਹੜੇ ਮਿਸਤਰੀ ਮਜ਼ਦੂਰ ਨੇ ਉਹਨਾਂ ਦੀ ਵੀ ਦਿਹਾੜੀ ਦੀ ਗੱਲ ਕੀਤੀ ਆ। ਜਿਹੜੀ ਪੈਨਸ਼ਨ ਹੈਗੀ ਆ ਦਿੱਲੀ 'ਚ ਜਿਹੜੀ ਪੰਜ ਹਜ਼ਾਰ ਹੋ ਗਈ ਆ, ਹਰਿਆਣੇ 'ਚ ਪੈਂਤੀ ਸੌ ਹੋ ਗਈ ਆ, ਪੰਜਾਬ 'ਚ ਪੰਦਰਾਂ ਸੌ ਹੈਗੀ ਆ। ਇਹਦੇ ਵਿੱਚ ਪੈਨਸ਼ਨਾਂ ਦੀ ਗੱਲ ਵੀ ਆਪਾਂ ਕਰ ਰਹੇ ਹਾਂ ਔਰ ਇਹ ਤੁਹਾਡੀਆਂ ਹੱਕੀ ਮੰਗਾਂ ਨੇ ਜਿਹੜੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ 'ਚ ਲਿਖੀਆਂ ਸੀ, ਉਹ ਲਾਗੂ ਕਰਵਾਉਣੀਆਂ ਪੈਣਗੀਆਂ, ਤੁਹਾਨੂੰ ਆਪ ਨੂੰ ਲਾਗੂ ਕਰਾਉਣੀਆਂ ਪੈਣਗੀਆਂ। ਛਿਹੱਤਰ ਸਾਲ ਤੋਂ ਅਸੀਂ ਜਿਨ੍ਹਾਂ ਨੂੰ ਵੋਟ ਪਾਉਂਦੇ ਰਹੇ ਹਾਂ, ਉਹਨਾਂ ਨੇ ਸਿਰਫ ਸਾਨੂੰ ਹਨੇਰੇ 'ਚ ਰੱਖਿਆ। ਵੋਟ ਲੈਣ ਤੋਂ ਬਾਅਦ 'ਚ ਚਾਰ ਸਾਲ ਪੰਜ ਛੇ ਮਹੀਨੇ ਸਾਡੇ ਵਿੱਚ ਨਹੀਂ ਆਏ ਆ। ਤਾਂ ਮੈਂ ਪੁੱਛਣਾ ਚਾਹੂੰਗਾ ਰੰਗਾ ਸਿੰਘ ਜੀ, ਜਿਹੜਾ ਤੁਸੀਂ ਮਕਾਨ ਬਣਾਇਆ ਹੈ, ਉਹ ਮਕਾਨ ਆਪਣੇ ਬਜ਼ੁਰਗਾਂ ਨੇ ਬਣਾਇਆ, ਉਹਨਾਂ ਦਾ ਜ਼ਿੰਮੇਵਾਰੀ ਸੀ, ਉਹ ਬਣਾ ਕੇ ਦੇ ਗਏ। ਉਹਦੀ ਹੁਣ ਸਾਂਭ ਸੰਭਾਲ ਕੌਣ ਕਰਦਾ?
ਆਪਾਂ ਨੂੰ ਕਰਨੀ ਪੈਣੀ।
ਆਪਾਂ ਨੂੰ ਕਰਨੀ ਪੈਣੀ ਆ।
ਹਾਂਜੀ
ਇਸੇ ਤਰ੍ਹਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡੇ ਲਈ ਸੰਵਿਧਾਨ ਤਾਂ ਬਣਾਤਾ, ਲੇਕਿਨ ਉਹਨੂੰ ਲਾਗੂ ਤਾਂ ਆਪਾਂ ਨੂੰ ਕਰਵਾਉਣਾ ਪਏਗਾ।
ਹਾਂਜੀ ਹਾਂਜੀ।
ਠੀਕ ਆ, ਤੁਸੀਂ ਆਪ ਜ਼ਿੰਮੇਵਾਰੀ ਦੇ ਨਾਲ ਇਹਦੀ ਤਿਆਰੀ ਕਰੋ। ਗਿਆਰਾਂ ਤਰੀਕ ਨੂੰ ਬਹੁਤ ਵੱਡਾ ਇਕੱਠ ਆ ਕਿ ਮੈਂ ਤੁਹਾਡੇ ਤੋਂ ਉਮੀਦ ਰੱਖਦਾ ਕਿ ਆਪਾਂ ਦਸ ਹਜ਼ਾਰ ਬੰਦੇ ਦੀ ਇਕੱਠ ਦੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਹੈ ਇਕੱਠ ਕਰ ਸਕਦੇ ਹਾਂ, ਕਿਉਂਕਿ ਨਾਲ ਇਹ ਗੱਲਾਂ ਲੋਕਾਂ ਨੂੰ ਸਮਝਾਉਣੀਆਂ ਕਿ ਜਿਹੜੀ ਅਸੀਂ ਛਿਹੱਤਰ ਸਾਲ ਤੋਂ ਜਿਨ੍ਹਾਂ ਲੋਕਾਂ ਨੂੰ ਵੋਟ ਪਾਉਂਦੇ ਰਹੇ, ਉਹਨਾਂ ਨੇ ਤੁਹਾਡੇ ਕਿਤੇ ਹੱਕ ਦੀ ਗੱਲ ਕੀਤੀ, ਕਿਤੇ ਮੀਡੀਆ 'ਚ ਕੀਤੀ ਹੋਵੇ, ਚਾਹੇ ਕਿਤੇ ਲਿਖਤੀ ਕੀਤੀ ਹੋਵੇ, ਚਾਹੇ ਤੁਹਾਡੇ ਪਿੰਡ 'ਚ ਆ ਕੇ ਸਪੀਚ ਕੀਤੀ ਹੋਵੇ, ਤੁਹਾਨੂੰ ਆਪ ਨੂੰ ਕਰਨੀ ਪੈਗੀ। ਤਾਂ ਇਹ ਸਾਰੇ ਹੀ ਤਨੋ ਮਨੋ ਆਪਣੀਆਂ ਕਮੇਟੀਆਂ ਦੇ ਨਾਲ ਨਾਲ ਜਿਹੜੀਆਂ ਹੈਗੀਆਂ ਮੀਟਿੰਗਾਂ ਦਾ ਟਾਈਮ ਰੱਖਿਆ ਜਾਊਗਾ, ਉਹ ਟਾਈਮ ਜਿਹੜਾ ਹੈਗਾ ਪੂਰੇ ਜ਼ਿੰਮੇਵਾਰੀ ਦੇ ਨਾਲ ਟਾਈਮ ਟੇਬਲ ਦੇ ਨਾਲ ਜਿਹੜੀ ਹੈਗੀ ਤਿਆਰੀ ਕਰੋ। ਮੈਨੂੰ ਤੁਹਾਡੇ ਤੋਂ ਆਸ ਆ ਪੂਰੀ ਕਿ ਤੁਸੀਂ ਆ ਸਾਰੇ ਜਿਹੜੇ ਹੈਗੇ ਆ ਇਸ਼ਤਿਹਾਰ ਲੈ ਕੇ ਜਾਓਗੇ, ਵੰਡੋਗੇ, ਕਿਉਂਕਿ ਵੇਖੋ ਜਿੰਨਾ ਚਿਰ ਅਸੀਂ ਇਹਨੂੰ ਇਕੱਠੇ ਹੋ ਕੇ ਲਾਗੂ ਨਹੀਂ ਕਰਾਉਂਦੇ ਆ ਵੰਡੋ, ਜਿੰਨਾ ਚਿਰ ਇਕੱਠੇ ਹੋ ਕੇ ਲਾਗੂ ਨਹੀਂ ਕਰਵਾਉਂਦੇ ਓਨਾ ਚਿਰ ਨਹੀਂ ਹੋਣੀ। ਮਿਸਤਰੀ ਸਾਹਿਬ ਤੁਸੀਂ ਵੀ ਖਿੱਚੋ ਕੰਮ ਨੂੰ। ਤੇ ਥੋੜ੍ਹੀ ਜਿਹੀ ਬਾਬਾ ਜੀ ਗੱਲ ਇਹ ਆ ਕਿ ਜਿਹੜੀ ਇਹਨਾਂ ਨੇ ਪਿੱਛੇ ਲਾਪਰਵਾਹੀ ਕੀਤੀ ਆ, ਉਹਦੀਆਂ ਝਿੜਕਾਂ ਤਾਂ ਤੁਹਾਨੂੰ ਦੇਣੀਆਂ ਪੈਣਗੀਆਂ। ਇਹ ਤੁਸੀਂ ਮੇਰੇ ਤੋਂ ਨਾ ਦਵਾਓ, ਤੁਸੀਂ ਆਪ ਹੀ ਦੇ ਦਿਓ, ਹੈ ਨਾ? ਠੀਕ ਹੈ ਨਾ? ਤੇ ਤਿਆਰੀ ਕਰੋ। ਹੈਗੇ ਜੀ ਨੰਬਰ ਹੈਗੇ, ਐਡਰੈਸ ਵੀ ਹੈਗਾ ਹੈ, ਸਾਰਾ ਕੁਝ ਹੈਗਾ, ਪਾਰਟੀ ਦਾ ਰਜਿਸਟਰ ਆ। ਵੰਡਦੇ ਬਾਪੂ ਸਾਰੇ ਨਾ ਰੱਖ, ਕਿਉਂਕਿ ਅੱਗੇ ਦੀ ਅੱਗੇ ਲਗੇ ਜਾਣ ਦੇ। ਤਾਂ ਦੂਸਰੀ ਗੱਲ ਆ ਕਿ ਜਿਹੜੀ ਅੱਜ ਦਫ਼ਤਰ ਦੇ ਵਿੱਚ ਬੋਲਚਾਲ ਹੋਈ ਆ, ਉਹਦੇ ਵਾਸਤੇ ਏਡੀਸੀ ਸਾਹਿਬ ਨਾਲ ਸਵੇਰੇ ਹੀ ਆਪਾਂ ਡਿਸਕਸ ਕਰਾਂਗੇ। ਅਗਲਾ ਜਿਹੜਾ ਏਜੰਡਾ ਹੈਗਾ ਫੇਰ ਕਰਾਂਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।